ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਕੌਰ ਹੈ। ਮੈਂ ਰੂਪਨਗਰ ਜ਼ਿਲ੍ਹੇ ਦੀ ਰਹਿਣ ਵਾਲੀ ਹਾਂ। 4 ਮੰਥ ਤੋਂ ਮੈਂ ਇੱਥੇ ਆਪਣੀ ਡਿਊਟੀ ਨਿਭਾ ਰਹੀ ਹਾਂ ਤੇ ਮੈਨੂੰ 2 ਸਾਲ ਹੋ ਗਏ ਸੀ.ਐੱਮ. ਦੀ ਯੋਗਸ਼ਾਲਾ ਦੇ ਵਿੱਚ ਵਰਕ ਕਰਦੇ ਹੋਏ। ਪਹਿਲਾਂ ਮੈਂ ਨਵੇਂ ਸ਼ਹਿਰ ਦੇ ਵਿੱਚ ਵਰਕ ਕਰਦੀ ਸੀ, ਉਸ ਤੋਂ ਬਾਅਦ ਮੇਰੀ ਡਿਊਟੀ ਰੋਪੜ ਦੇ ਵਿੱਚ ਲਗਾਈ ਗਈ ਹੈ ਤੇ ਇੱਥੇ ਮੈਂ ਡੇਲੀ ਦੀਆਂ 6 ਕਲਾਸਾਂ ਲੈ ਰਹੀ ਹਾਂ, ਜਿਹਦੇ ਵਿੱਚ 25 ਤੋਂ 30 ਮੈਂਬਰ ਹਰ ਕਲਾਸ ਦੇ ਵਿੱਚ ਆ ਰਹੇ ਹੈ। ਤੇ ਇਹ ਸਰਕਾਰ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ। ਜੋ ਘਰਾਂ ਦੇ ਵਿੱਚ ਲੇਡੀਜ਼ ਨੇ, ਉਹਨਾਂ ਨੂੰ ਕੋਈ ਐਕਸਰਸਾਈਜ਼ ਕਰਨੇ ਦਾ ਮੌਕਾ ਨਹੀਂ ਮਿਲਦਾ ਸੀਗਾ, ਜਿਹਦੇ ਕਰਕੇ ਸਭ ਤੋਂ ਜ਼ਿਆਦਾ ਲੇਡੀਜ਼ ਦੇ ਵਿੱਚ ਹਾਰਮੋਨਸ ਇਨਬੈਲੈਂਸ ਹੁੰਦੇ ਸੀਗੇ। ਔਰ ਜਿਵੇਂ ਜਿਵੇਂ ਸਾਡੀ ਕਲਾਸਿਸ ਚੱਲ ਰਹੀਆਂ ਤਾਂ ਲੇਡੀਜ਼ ਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲ ਰਿਹਾ ਹੈ। ਔਰ ਜਿਹੜੀ ਲੇਡੀਜ਼ ਨੂੰ ਘਰੇ ਕੋਈ ਨਾ ਕੋਈ ਸਟ੍ਰੈਸ ਰਹਿੰਦਾ ਸੀਗਾ, ਰਾਤ ਨੂੰ ਸੌ ਨਹੀਂ ਪਾਉਂਦੀਆਂ ਸੀਗੀਆਂ, ਹੁਣ ਉਹ ਮੇਰੇ ਨਾਲ ਜਦੋਂ ਗੱਲ ਕਰਦੇ ਆ ਕਿ ਮੈਮ, ਸਾਡਾ ਸਟ੍ਰੈਸ ਅਸੀਂ ਬਹੁਤ ਰਿਲੀਫ ਫੀਲ ਕਰ ਰਹੇ ਹਾਂ ਔਰ ਹੁਣ ਉਹ ਸਹੀ ਤਰੀਕੇ ਦੇ ਨਾਲ ਸੌ ਪਾ ਰਹੇ ਹਾਂ। ਔਰ ਖਾਸ ਕਰਕੇ PCOD ਵਰਗੀਆਂ ਸਮੱਸਿਆਵਾਂ ਜੋ ਲੇਡੀਜ਼ ਦੇ ਵਿੱਚ ਅਕਸਰ ਹੀ ਪਾਈਆਂ ਜਾਂਦੀਆਂ ਨੇ, ਉਹਨਾਂ ਤੋਂ ਬਹੁਤ ਜ਼ਿਆਦਾ ਫਾਇਦਾ ਮਿਲ ਰਿਹਾ ਲੇਡੀਜ਼ ਨੂੰ। ਔਰ ਸਰਵਾਈਕਲ, ਥਾਇਰਾਇਡ ਔਰ ਸ਼ੂਗਰ ਵਰਗੀਆਂ ਪ੍ਰੋਬਲਮਸ ਤੋਂ ਬਹੁਤ ਹੀ ਰਿਪੋਰਟਾਂ ਨਾਰਮਲ ਹੋਈਆਂ ਏ। ਜਦੋਂ ਲੋਕ ਆ ਕੇ ਸਾਨੂੰ ਮਿਲਦੇ ਆ ਕਿ ਮੈਮ, ਅਸੀਂ ਇਸ ਪ੍ਰੋਬਲਮ ਤੋਂ ਠੀਕ ਹੋਏ ਆ, ਤਾਂ ਸਾਨੂੰ ਬਹੁਤ ਹੀ ਖੁਸ਼ੀ ਹੁੰਦੀ ਹੈ ਕਿ ਹਾਂ, ਅਸੀਂ ਜੋ ਐਕਸਰਸਾਈਜ਼ਾਂ ਕਰਾ ਰਹੇ ਆ, ਜੋ ਭਗਵੰਤ ਮਾਨ ਸਰਕਾਰ ਨੇ ਉਪਰਾਲਾ ਸ਼ੁਰੂ ਕੀਤਾ ਏ, ਉਹ ਲੋਕ ਵੱਧ ਚੜ੍ਹ ਕੇ ਫਾਇਦਾ ਲੈ ਰਹੇ ਨੇ। ਤੇ ਮੈਂ ਇੱਕ ਵਾਰੀ ਫੇਰ ਤੋਂ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ।
25 ਤੋਂ ਵੱਧ ਬੰਦੇ ਕਿਸੇ ਮੁਹੱਲੇ 'ਚ ਇਕੱਠੇ ਹੋ ਕੇ ਇੱਕ ਫੋਨ ਕਰ ਦੇਣ, ਉੱਥੇ ਸਾਨੂੰ ਯੋਗਾ ਟੀਚਰ ਚਾਹੀਦਾ, ਤੁਹਾਡੇ ਕੋਲੇ free of cost yoga teacher ਅਗਲੇ ਦਿਨ ਤੋਂ ਆਉਣ ਲੱਗ ਜੂਗਾ ਜੀ।